Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਬਲਬੀਰ ਪੰਨੂੰ ਨੇ ਫਤਿਹਗੜ੍ਹ ਚੂੜੀਆਂ ਤੋਂ ਨਸ਼ਾ ਮੁਕਤੀ ਯਾਤਰਾ ਦਾ ਆਗਾਜ਼ ਕੀਤਾ। ਪਿੰਡ ਬੱਦੋਵਾਲ ਅਤੇ ਡੋਗਰ ਤੋਂ ਹੋਈ ਸ਼ੁਰੂਆਤ। ਨਸ਼ੇ ਦੇ ਖਾਤਮੇ ਲਈ ਲੋਕ ਸਰਕਾਰ ਦਾ ਸਾਥ ਦੇਣ ਬਲਬੀਰ ਪੰਨੂੰ ਨੇ ਕਿਹਾ।
ਠੀਕ ਆ, ਕਿਹੜੀ ਮੀਟਿੰਗ ਤੋਂ ਮਿਸ ਕਰਦੀ ਹੈ ਨਾ, ਸਾਰੀਆਂ ਮੀਟਿੰਗਾਂ 'ਚ ਆਉਂਦੀ ਹੈ।
ਸਾਧ ਸੰਗਤ ਜੀ, ਪੰਨੂ ਸਾਹਿਬ ਸਟੇਜ ਤੇ ਪਹੁੰਚ ਚੁੱਕੇ ਜੀ। ਸਾਰੀਆਂ ਸੰਗਤਾਂ ਦਾ ਸਨਮਾਨ।
ਸਾਹਿਬ ਫਤਿਹਗੜ੍ਹ ਚੂੜੀਆਂ, ਤਹਿਸੀਲਦਾਰ ਸਾਹਿਬ, ਐਸਐਮਓ ਸਾਹਿਬ,
ਵੀਰ ਬਜ਼ੁਰਗ, ਪਿੰਡ ਦੇ ਸਰਪੰਚ ਸਾਹਿਬ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਮੁਹਿੰਮ ਵਿੱਚ ਸਾਥ ਦੇਣ ਵਾਸਤੇ ਪਹੁੰਚੇ। ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇਕੱਠੇ ਹੋਣ ਦਾ ਜੋ ਮਕਸਦ ਹੈ, ਤੁਸੀਂ ਸਾਰੇ ਜਾਣਦੇ ਹੋ। ਗੱਲ ਕਰਾਂ ਫਤਿਹਗੜ੍ਹ ਚੂੜੀਆਂ ਹਲਕੇ ਦੀ, ਤਕਰੀਬਨ ਇੱਕ ਸੌ ਨੱਬੇ ਪੰਚਾਇਤਾਂ ਨੇ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ। ਸਰਕਾਰ ਬਣਨ ਤੋਂ ਬਾਅਦ ਚ ਕਾਫੀ ਪਿੰਡਾਂ ਦੇ ਵਿੱਚ ਮੈਂ ਵੈਣ ਪੈਂਦੇ ਵੇਖੇ ਆ। ਕਾਫੀ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਕਈ ਘਰਾਂ ਦੇ ਚਿਰਾਗ ਬੁਝਦੇ ਦੇਖੇ ਆ। ਬੜਾ ਮਨ ਦੁਖੀ ਹੁੰਦਾ ਹੈ ਜਦੋਂ ਕਿਸੇ ਦੇ ਘਰ ਦਾ ਚਿਰਾਗ ਬੁਝਦਾ, ਕਮਾਉਣ ਵਾਲਾ ਇੱਕ ਹੀ ਪਰਿਵਾਰ ਦਾ ਜੀ ਹੁੰਦਾ ਹੈ ਤੇ ਟੀਕਾ ਲਾਉਣ ਦੇ ਕਾਰਨ ਜਾਂ ਚਿੱਟੇ ਦੇ ਕਾਰਨ ਉਹ ਪਰਿਵਾਰ ਨੂੰ ਛੱਡ ਕੇ ਚਲਾ ਜਾਂਦਾ। ਉਹ ਪਰਿਵਾਰ ਖੁੱਲ੍ਹ ਕੇ ਦੱਸ ਨਹੀਂ ਪਾਉਂਦਾ, ਉਹ ਸ਼ਾਇਦ ਇਸ ਚੀਜ਼ 'ਚ ਸ਼ਰਮ ਮਹਿਸੂਸ ਕਰਦਾ। ਉਹ ਦਿਨੋਂ ਦਿਨ ਵੱਡਾ ਹੁੰਦਾ ਜਾਂਦਾ, ਫਿਰ ਉਹਨੂੰ ਨਸ਼ਾ ਲੈਣ ਵਾਸਤੇ ਪੈਸੇ ਦੀ ਲੋੜ ਪੈਂਦੀ ਹੈ, ਫਿਰ ਉਹ ਚੋਰੀਆਂ ਕਰਦਾ। ਉਹ ਫਿਰ ਜਦੋਂ ਸਮਾਜ 'ਚ ਬਦਨਾਮ ਹੁੰਦਾ, ਫਿਰ ਉਹ ਨਸ਼ਾ ਲਿਆਉਂਦਾ। ਕਿ ਭੈਣਾਂ ਦੇ ਵੀਰ, ਮਾਵਾਂ ਦੇ ਪੁੱਤ, ਔਰ ਕਈ ਛੋਟੀ ਛੋਟੀ ਉਮਰ ਦੀਆਂ ਭੈਣਾਂ ਦੇ ਸੁਹਾਗ ਜਿਹੜੇ ਚਲੇ ਗਏ ਪਿੰਡਾਂ 'ਚ ਜੰਮ। ਮੇਰਾ ਉਮਰ ਦਾ ਤਜਰਬਾ ਹੈ, ਬੜੇ ਸੀਐਮ ਆਏ, ਬੜੇ ਗਏ। ਪਰ ਚਿੱਟਾ ਜੋ ਕੁਝ ਸਾਲਾਂ ਤੋਂ ਪ- ਪੰਜਾਬ।